ਪੰਜਾਬ ਸਰਕਾਰ ਅਤੇ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਆਈਪੀਐਸ ਵੱਲੋਂ ਚਲਾਏ ਜਾ ਰਹੇ ਆਪਰੇਸ਼ਨ ਪਰਹਾਰ ਤਹਿਤ ਜ਼ਿਲ੍ਹਾ ਪਟਿਆਲਾ ਦੇ ਸਰਕਲ ਕਨੌਰ ਅਦੀਨਪੰਦੇ ਥਾਣਾ ਖੇਤਰ ਵਿੱਚ ਸੰਗਠਿਤ ਅਪਰਾਧ ਅਤੇ ਹਿਨियस ਕ੍ਰਾਈਮ ਖਿਲਾਫ ਵੱਡੀ ਪੱਧਰ ਤੇ ਕਾਰਵਾਈ ਕੀਤੀ ਜਾ ਰਹੀ ਹੈ। ਇਸ ਮੁਹਿੰਮ ਦੇ ਤਹਿਤ ਸਰਕਲ ਕਨੌਰ ਦੇ ਵਿੱਚ ਕੁੱਲ 12 ਰੈਡ ਟੀਮ ਦਾ ਗਠਨ ਕੀਤਾ ਗਿਆ। ਜਿਨ੍ਹਾਂ ਵਿੱਚ ਹਰ ਟੀਮ ਵਿੱਚ 4-4 ਪੁਲਿਸ ਕਰਮਚਾਰੀ ਸ਼ਾਮਲ ਹਨ। ਇਹ ਟੀਮ ਉਹਨਾਂ ਦੋਸ਼ੀਆਂ ਦੇ ਟਿਕਾਣਿਆਂ ਤੇ ਛਾਪੇ ਮਾਰੀਆਂ ਕਰ ਰਹੀਆਂ ਹਨ ਜੋ ਹਿਨियस ਕ੍ਰਾਈਮ ਤੇ ਲੁੱਟ-ਖੋਹ ਦੇ ਮਾਮਲਿਆਂ ਦੇ ਵਿੱਚ ਲੁੜਿੰਦੇ ਹਨ। ਅਤੇ ਜਿਨ੍ਹਾਂ ਦੀ ਗ੍ਰਿਫਤਾਰੀ ਅਜੇ ਬਾਕੀ ਹੈ ਜਿਹੜੀ ਆਰ ਰਸਰਨ ਪਤਾ ਲੱਗਿਆ ਕਿ ਨਿਆਸਰਕਾਰ ਵੱਲੋਂ ਅਤੇ ਡੀਜੀਪੀ ਪੰਜਾਬ ਵੱਲੋਂ ਜੋ ਮਹਮ ਚਲਾਈ ਗਈ ਹੈ ਪ੍ਰਹਾਰ ਆਪਰੇਸ਼ਨ ਇਹਦੇ ਤਹਿਤ ਹੀ ਐਸਐਸਪੀ ਸਾਹਿਬ ਪਟਿਆਲਾ ਆਈਪੀਐਸ ਬਰਨ ਸ਼ਰਮਾ ਜੀ ਉਹਨਾਂ ਵੱਲੋਂ ਦਿੱਤੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਇਹ ਮਹਮ ਵਿੱਢੀ ਹੈ ਜਿਹਦੇ ਤਹਿਤ ਅਸੀਂ ਸਬਡਿਵੀਜ਼ਨ ਕਨਾਰ ਦੇ ਵਿੱਚ ਅਸੀਂ 12 ਰੀਡਿੰਗ ਟੀਮਾਂ ਬਣਾਈਆਂ ਨੇ ਜਿਹਦੀ ਇੱਕ ਟੀਮ ਦੇ ਵਿੱਚ ਚਾਰ ਮਲਾਜ਼ਮ ਨੇ ਤੇ ਇਸ ਦੇ ਤਹਿਤ ਅਸੀਂ ਵੱਖ-ਵੱਖ ਥਾਵਾਂ ਤੇ ਟਿਕਾਣਾ ਤੇ ਗੈਂਗਸਟਰ ਦੇ ਜਿਹੜੇ ਪਰਿਵਾਰਕ ਮੈਂਬਰ ਨੇ ਐਸੋਸੀਏਟਸ ਨੇ ਉਹਨਾਂ ਦੇ ਟੈਕਨੀਕਲੀ ਟ੍ਰੇਸ ਕਰਕੇ ਉਹਨਾਂ ਦੇ ਜਿਹੜੇ ਟਿਕਾਣੇ ਆ ਉੱਥੇ ਅਸੀਂ ਰੇਡਸ ਕਰ ਰਹੇ ਆ ਤੇ ਬਾਕੀ ਤੰਤਕ ਆਪਣੇ ਕਿਨਾਰ ਦੇ ਵਿੱਚ ਅਸੀਂ ਪੰਜ ਜਿਹੜੇ ਆ ਗਏ ਹੈ ਨਿਸ ਕ੍ਰਾਈਮ ਤੇ ਜਿਹੜੇ ਹੈਗੇ ਲੋਕਾਂ ਖਵਾਲੇ ਅਸੀਂ ਮਲਜ਼ਮ ਫੜੇ ਨੇ ਤਿੰਨ ਕੱਲ ਫੜੇ ਸੀ ਦੋ ਅੱਜ ਫੜੇ ਨੇ ਤੇ ਜਿਹੜੀ ਸਾਡੀ ਇਹ ਮੁਹਮ ਹੈਗੀ ਹੈ ਇਹ 72 ਘੰਟਿਆਂ ਦੇ ਲਈ ਇਹ ਜਾਰੀ ਹੈ ਤੇ ਜਿਦਾ ਕਿ ਕੱਲ ਤੱਕ ਇਹ 72 ਘੰਟੇ ਹੋ ਜਾਣਗੇ ਅਸੀਂ ਲੱਗੇ ਹੋਏ ਹਾਂਗਾ ਵਾਦਵਾ ਅਸੀਂ ਜਿਹੜੇ ਆ ਕਿਉ ਜਿਹੜੇ ਅਰੈਸਟ ਕਰੀਏ ਔਰ ਗੈਂਗਸਟਰ ਔਰ ਉਹਨਾਂ ਦੇ ਐਸੋਸੀਏਟਸ ਅਰੈਸਟ ਕਰੀਏ ਮੈਮ ਜਿਹਨੇ ਕਿ ਦੇਖਣ ਜਾ ਪੜਦੇ ਆ ਪੂਰਾ ਪੂਰਾ ਜੀ ਪੜਦੇ ਆ ਕਿ ਕੋਈ ਵੱਡਾ ਗੈਂਗਸਟਰ ਕਿਸ ਤਰ੍ਹਾਂ ਆਪਣੇ ਛੋਟੇ ਛੋਟੇ ਨਾਲ ਐਕਸਟਰ ਨਹੀਂ ਹੈ ਤੇ ਜਿੱਥੇ ਸਾਡੇ ਪਟਿਆਲੇ ਵੱਖ-ਵੱਖ ਹੋਰ ਥਾਵਾਂ ਤੇ ਜਿੱਥੇ ਵੀ ਹੈਗੇ ਨੇ ਉੱਥੇ ਉਹ ਐਕਸ਼ਨ ਪ੍ਰੋਪਰਲੀ ਐਸਐਸਪੀ ਸਾਹਦੇ ਦਿਸ਼ਾ ਨਿਰਦੇਸ਼ਨ ਅਨਸਾਰ ਅਸੀਂ ਕਰ ਰਹੇ ਹਾਂ ਪਰ ਅਸ ਫਿਲਹਾਲ ਕਰੋੜ ਦੇ ਵਿੱਚ ਕੋਈ ਗੈਂਗਸਟਰ ਨਹੀਂ ਹੈ ਸਰ ਜਿਹੜੇ ਇਸ ਤਰ੍ਹਾਂ ਜਿਹੜੇ ਬਾਰਲੋ ਗੈਂਗਸਟਰ ਬਾਰਲ ਦੇ ਸਰ ਬੈਠੇ ਹੈ ਉਹ ਇੱਥੇ ਆਪਣੇ ਬੰਦੇ ਛੱਡ ਕੇ ਰੱਖਦੇ ਆ ਸਰਕਾਰ ਕੋਈ ਇਸ ਤਰ੍ਹਾਂ ਦੇ ਮੁਹਰੇ ਵੀ ਸ਼ੁਰੂ ਕਰਨ ਜਾ ਰਹੀ ਹੈ ਇਹ ਰੀਅਲ ਸੈਂਸ ਕਿ ਜਿਹੜੇ ਬੰਦੇ ਬਾਹਰ ਬੈਠੇ ਹੋ ਉਹ ਇਹੀ ਦੱਸਦਾ ਜਾ ਬਿਲਕੁਲ ਜੀ ਤੁਸੀਂ ਵੀ ਸੁਣਿਆ ਹੋਣਾ ਕਿ ਡੀਜੀਪਸ ਸਾਹਿਬ ਦੇ ਇਹ ਸਰਕਾਰ ਦੀ ਹਦਾਇਤਾਂ ਨੇ ਕਿ ਅਸੀਂ ਵੀ ਦੇਖ ਰਹੇ ਹਾਂ ਕਿੱਥੇ ਉਹਨਾਂ ਦੇ ਟੈਸਟ ਟੈਕਨੀਕਲੀ ਟੈਸਟ ਹੋ ਰਹੇ ਨੇ ਅਸੀਂ ਵੀ ਫਿਲਹਾਲ ਅਸੀਂ ਲੋਕਲ ਜਿਹੜੇ ਰੇਡਸ ਕਰ ਰਹੇ ਹਾਂ ਪਰ ਉਹ ਸਰਕਾਰ ਦੁਆਰਾ ਬਿਲਕੁਲ ਜੀ ਬਿਲਕੁਲ ਬਿਲਕੁਲ ਚੱਲ ਰਹੀ ਹੈ ਔਰ ਤੁਹਾਡੇ ਕੰਨ ਚ ਸਾਰਿਆਂ ਦੇ ਉਸ ਟਾਈਮ ਵੀ ਇੱਥੋਂ ਕੋਈ ਵੱਡਾ ਗੈਂਗਸਟਰ ਉਧਰੋਂ ਟ੍ਰੇਸ ਹੋਊਗਾ ਲੈ ਜਾਂਦਾ ਜਾਊਗਾ ਤਾਂ ਤੁਹਾਡੇ ਕੰਨ ਚ ਸਾਰਿਆਂ ਨੂੰ ਜਾਂਦਾ ਜਾਊਗਾ ਜਿਵੇਂ ਤੁਸੀਂ ਦੱਸਿਆ 72 ਘੰਟਿਆਂ ਵਾਸਤੇ ਜੀ ਤੇ ਉਸ ਤੋਂ ਬਾਅਦ ਵੀ ਮੁਹਿੰਮ ਇਸ ਤਰ੍ਹਾਂ ਚੱਲ ਰੂਹੀ ਉਹ ਤਾਂ ਕੰਟੀਨਿਊ ਚੱਲਦੀ ਰਹਿੰਦੀ ਦੇਖੋ ਪੰਜਾਬ ਪੁਲਿਸ ਦਾ ਜੋ ਆਪਣਾ ਕੰਮ ਐਸੀ ਜੋ ਸਾਡਾ ਹੈਗਾ ਉਸ ਤੇ ਕਰਦੇ ਦਿੰਦੇ ਆ ਪਰ ਇਹ ਫਿਲਹਾਲ 3ੰਦੰ ਦਾ ਟਾਰਗੇਟ ਜਿਹੜਾ ਹੈਗਾ ਮਿੱਥਾ ਹੈ ਕਿ ਇਹਦੇ ਵਿੱਚ ਵੱਧ ਤੋਂ ਵੱਧ ਆਪਾਂ ਇਹੀ ਇਸੇ ਤੇ ਫੋਕਸ ਕਰਕੇ ਜਿਵੇਂ ਆਪਾਂ ਪਹਿਲਾਂ ਜਯੋਦਨ ਸ਼ਰਵਤ ਤੇ ਫੋਕਸ ਕੀਤਾ ਸੀ ਹੁਣ ਉਸ ਤੋਂ ਬਾਅਦ ਇਸ ਉਸੇ ਦੀ ਲੜੀ ਵਿੱਚ ਗਾਹਾਂ ਹੁਣ ਇਸ ਤੇ ਫੋਕਸ ਕਰਦੇ ਹੋ ਆਪਾਂ ਇਸ ਤੇ ਵਰਕ ਜਾ ਕਰ ਰਹੇ ਹਾਂ। ਬਿਲਕੁਲ ਬਿਲਕੁਲ ਜੀ ਬਿਲਕੁਲ ਬਿਲਕੁਲ ਸਾਡੇ ਅਸੀਂ ਸੋਚ ਰਹੇ ਹਾਂ ਕਿ ਘੱਟੋ ਘੱਟ 15-20 ਦੇ ਕਰੀਬ ਅਸੀਂ ਮਲਜਮ ਜਿਹੜੇ ਹੈਗੇ ਉਹ ਫੜੀਏ ਜੇ ਇਨ ਕਿਸ ਕੋਈ ਕੱਲ ਤੱਕ ਸ਼ਾਮ ਤੱਕ ਸਾਨੂੰ ਪਤਾ ਲੱਗ ਜਾਊਗਾ ਤੇ ਫਿਰ ਅਸੀਂ ਤੁਹਾਨੂੰ ਜਰੂਰ ਦੱਸਾਂਗੇ ਸਰ ਜਿਵੇਂ ਲੋਕਾਂ ਤੁਸੀਂ ਕੀ ਮੈਸੇਜ ਦੇਣਾ ਚਾਹ ਰਹੇ ਆ ਵੀ ਜੇ ਕਿਸੇ ਦੇ ਨੇੜੇ ਤੇੜੇ ਕੋਈ ਵੈਸਟਰ ਬੰਦਾ ਰਹਿੰਦਾ ਉਹ ਕਿਹਨੂੰ ਕੰਟੈਕਟ ਕਰੀ ਤੁਹਾਡੇ ਜੀ ਦੇਖੋ ਡੀਐਸਟੀ ਸਾਹਿਬ ਦਾ ਆਫਿਸ ਹੈਗਾ ਜਿਵੇਂ ਪੰਜਾਬ ਪੁਲਿਸ ਨੇ ਇੱਕ ਨੰਬਰ ਵੀ ਜਾਰੀ ਕੀਤਾ ਹੈ ਐਂਟੀ ਗੈਂਗਸਟਰ ਹੈਲਪਲਾਈਨ ਨੰਬਰ ਜਾਰੀ ਕੀਤਾ ਹੈ ਮੇਬੀ 93 94693946 ਬਾਕੀ ਸਾਡਾ ਕੰਟਰੋਲ ਰੂਮ ਦਾ ਨੰਬਰ ਸਾਰਿਆਂ ਦੇ ਦੱਸਿਆ ਜਾਗਾ ਕਰਦੇ ਰਹੇ ਬਹੁਤ ਬੇਤਰਕਾਬੀ ਇਸ ਤੋਂ ਪਰਟੀਕੂਲ ਤੁਸੀਂ ਨੰਬਰ ਕੋਈ ਦਿੱਤਾ ਹੀ ਲੋਕਾਂ ਨੇ ਜਿਹੜੇ ਇੱਥੇ ਕਰੋ ਕੰਟੈਕਟ ਜਿਹੜੇ ਆ ਪਰਹਾਰ ਦੇ ਸਬੰਧ ਵਿੱਚ 9394693946 ਹੈਲਪਲਾਈਨ ਇੱਕ ਪੰਜਾਬ ਸਰਕਾਰ ਦੁਆਰਾ ਜਾਰੀ ਕੀਤਾ ਗਿਆ ਕਿ ਇਹ ਕਿਸੇ ਨੂੰ ਵੀ ਕਿਸੇ ਵੀ ਕ੍ਰਿਮੀਨਲ ਦੀ ਸੂਚਨਾ ਮਿਲਦੀ ਹੈ ਤਾਂ ਉਹਦਾ ਨਾਮ ਗੁਪਤ ਰੱਖਦੇ ਹੋਏ ਅਸੀਂ ਬਿਲਕੁਲ ਕਾਰਵਾਈ ਕਰਾਂਗੇ ਤੇ ਉਹਨਾਂ ਦਾ ਨਾਮ ਗੁਪਤ ਰੱਖਿਆ ਜਾਊਗਾ